ਹਾਂਜੀ, ਤਿਆਰ ਜੀ ਫਿਰ?
ਬੱਝ ਗਈ ਪੱਗ?
ਹੋਰ। ਅੱਛਾ, ਮੇਰੀ ਗੱਲ ਸੁਣ, ਚੱਲੀਏ ਫਿਰ ਟਾਈਮ ਸਿਰ।
ਸ਼ੂਜ਼ ਤੇ ਪਾ ਲਓ।
ਸ਼ੂਜ਼ ਪਾ ਕੇ ਜਾਊਂਗਾ।
ਮੇਰੀ ਗੱਲ ਸੁਣੋ, ਚੱਲੀਏ ਤੇ ਦੀਦੀ ਨੇ ਵੀ ਜਾਣਾ ਵਾ ਤੇ ਭੂਆ ਜੀ ਵੀ ਕਹਿੰਦੇ ਮੈਂ ਚੱਲੀ ਆ, ਕਹਿੰਦੇ ਮੈਂ ਨਹੀਂ ਰਹਿਣਾ। ਮੈਂ ਤਾਂ ਸਗੋਂ ਉਹਨਾਂ ਨੂੰ ਕਿਹਾ ਸੀ ਥੋੜਾ ਚਿਰ ਰਹੋ, ਜ਼ਿਆਦਾ ਨਹੀਂ ਤੇ ਚੱਲ ਇੱਕ ਦੋ ਦਿਨ ਤੇ ਰਹਿ ਪਓ। ਕਹਿੰਦੇ ਨਹੀਂ, ਬੱਚਿਆਂ ਦਾ ਫੋਨ ਆਉਣ ਡਿਆ ਤੇ ਮੈਨੂੰ ਹੁਣ ਤੂੰ ਜਾਣ ਦੇ।
ਹੋ ਵੀ ਕਾਫੀ ਦਿਨ ਗਏ ਨਾ, ਭੂਆ ਨੇ ਤੇ ਜਾਣਾ ਹੀ ਜਾਣਾ ਵਾ। ਤੇ ਚੱਲ 2-4 ਦਿਨ ਹੋਰ ਰੁਕ ਜਾਂਦੇ ਤੇ ਵਧੀਆ ਸੀ।
ਤੇ ਮੈਂ ਨਹੀਂ ਜੇ ਨਾਲੇ ਮੰਮੀ ਨੂੰ ਪੁੱਛਿਆ ਤੇ ਨਾ ਮੈਂ ਪੁੱਛਣਾ, ਕਿਉਂਕਿ ਭੂਆ ਜੀ ਕਹਿੰਦੇ ਆ ਮਨਮੀਤ ਵੀ ਚੱਲੀ ਆ ਤੇ ਦੀਦੀ ਤਿਆਰੀ ਕਰਨ ਦੇ ਆ ਜਾਣ ਦੀ, ਤੇ ਤੁਸੀਂ ਗੱਲ ਕਰੋ ਤੇ ਜਾਂ ਦੀਦੀ ਜਦੋਂ ਚੱਲ ਜਾਣਗੇ ਨਾ ਉਸ ਤੋਂ ਬਾਅਦ ਜਾਵਾਂਗੇ। ਫਿਰ ਇਹ ਆ ਜੇ ਆਪਾਂ ਲੇਟ ਜਾਵਾਂਗੇ ਤੇ ਰਾਤ ਦੀ ਰੋਟੀ ਖਾਵਾਂਗੇ, ਲੇਟ ਆ ਜਾਂਗੇ।
ਮੇਰੀ ਗੱਲ ਸੁਣ, ਦੀਦੀ ਨੇ ਆਟੋ 'ਚ ਚੱਲ ਜਾਣਾ ਵਾ, ਦੀਦੀ ਅੱਗੇ ਵੀ ਆਟੋ 'ਚ ਚੱਲ ਜਾਂਦੇ ਆ, ਤੇਰੇ ਸਾਹਮਣੇ ਆ ਤੇ ਜਾਂਦੇ ਆ ਆਟੋ 'ਚ ਹੀ।
ਮੈਂ ਇਹ ਥੋੜੀ ਕਹਿੰਦੀ ਆ ਵੀ ਦੀਦੀ ਨੂੰ ਤੁਸੀਂ ਛੱਡਣ ਜਾਓ ਜਾਂ ਆਟੋ 'ਚ ਨਾ ਜਾਣ, ਆਟੋ 'ਚ ਜਾਣਗੇ। ਮੈਂ ਇਹ ਕਹਿੰਦੀ ਉਹਨਾਂ ਨੂੰ ਤੋਰ ਕੇ ਜਾਵਾਂਗੇ।
ਉਹ ਯਾਰ, ਉਹਨਾਂ ਨੂੰ ਕੀ ਤੋਰਨਾ ਹੁਣ, ਉਹਨਾਂ ਨੇ ਆਪੇ ਚੱਲ ਜਾਣਾ, ਮੰਮੀ ਘਰ ਤੇ ਹੈਗੇ ਹੀ ਆ।
ਯਾਨੀ ਕਿ ਤੁਸੀਂ ਮੈਨੂੰ ਗੱਲਾਂ ਕਰਾਉਣੀਆਂ ਹੀ ਕਰਾਉਣੀਆਂ ਵਾ। ਅੱਗੇ ਨਹੀਂ ਉਹ ਵਹਿੰਦੇ, ਉਹ ਤੇ ਵੈਸੇ ਮੌਕਾ ਲੱਭਦੇ ਆ। ਤੇ ਮੈਂ ਕਹਿੰਦੀ ਆ ਵੀ ਉਹਨਾਂ ਨੂੰ ਤੋਰ ਕੇ ਚੱਲ ਜਾਂਦੇ ਆ, ਤਿਆਰ ਆ, ਕਿੰਨਾ ਕੁ ਟਾਈਮ ਲੱਗ ਜਾਏਗਾ, 10 ਮਿੰਟ ਨਹੀਂ ਤੇ 15 ਮਿੰਟ ਜਾਂ ਅੱਧਾ ਘੰਟਾ ਵੱਧ ਤੋਂ ਵੱਧ ਲੱਗੇਗਾ। ਤਾਂ ਅਸੀਂ ਕਿਹੜਾ ਉੱਥੇ ਕਿਤੇ ਵਿਆਹ ਜਾਣਾ ਵਾ, ਸਾਰਾ ਦਿਨ ਰਹਿਣਾ ਹੀ ਆ। ਚਾਲਾਂ ਤੋਂ ਫਿਰ ਚੱਲ ਜਾਂਦੇ ਆ। ਤੇ ਤੁਸੀਂ ਸਗੋਂ ਇਸੇ ਬਹਾਨੇ ਨਾ ਜਾਓ, ਨਾਲੇ ਗੱਲ ਕਰੋ। ਮੈਂ ਦੀਦੀ ਨੂੰ ਨਾ ਇੱਕ ਵਾਰੀ ਚਾਹ ਬਣਾ ਕੇ ਪਿਆ ਦਾਂ।
ਚੱਲ ਠੀਕ ਆ, ਮੈਂ ਮੰਮੀ ਨਾਲ ਗੱਲ ਕਰਨਾ। ਵੈਸੇ ਤੈਨੂੰ ਲੱਗਦਾ ਵੀ ਮੰਮੀ ਮਨਾ ਕਰਨਗੇ, ਮੰਮੀ ਨੇ ਕਦੀ ਮਨਾ ਕੀਤਾ? ਕਦੀ ਵੀ ਨਹੀਂ ਕੀਤਾ।
ਇਸੇ ਕਰਕੇ ਤਾਂ ਕਹਿਣੀ ਆ, ਤੁਹਾਨੂੰ ਨਹੀਂ ਨਾ ਕਰਦੇ ਤੇ ਤੁਸੀਂ ਗੱਲ ਕਰੋ। ਤੇ ਮੈਂ ਨਹੀਂ ਪੁੱਛਣਾ।
ਆ ਤੇ ਮੈਂ ਕਰ ਲੈਣਾ, ਕਰ ਲੈਣਾ, ਕੋਈ ਗੱਲ ਨਹੀਂ ਮੰਮਾ ਨਾਲ ਗੱਲ। ਤੂੰ ਤਿਆਰ ਆ ਨਾ?
ਨਾਲੇ ਹਾਂ, ਮੈਂ ਤਿਆਰ ਆ। ਤੇ ਭੂਆ ਜੀ ਨੂੰ ਵੀ ਚੱਲ ਜਾਣਾ, ਉਹਨਾਂ ਨੂੰ ਵੀ ਮਿਲ ਲਓ ਨਾਲੇ।
ਬਸ ਮੈਂ ਸ਼ੂਜ਼ ਹੀ ਪਾਣੇ ਬਸ। ਓਹੋ, ਭੂਆ ਜੀ ਤੇ ਉੱਧਰ ਹੀ ਬੈਠੇ ਆ।
ਹਾਂ, ਉਧਰ ਆ ਕਿ ਪਤਾ ਨਹੀਂ ਉਹ ਉੱਪਰ ਗਏ ਜੇ, ਵੇਖ ਲਿਓ ਕਿੱਧਰ ਹੈ ਭੂਆ ਜੀ।
ਚੱਲ ਠੀਕ ਆ, ਹਾਂ ਠੀਕ।
ਕੱਪੜੇ ਮੈਂ ਉਹਨਾਂ ਦੇ ਧੋਤੇ ਹੀ ਨਾ ਤੇ ਉੱਪਰੋਂ ਲੈਣ ਗਏ ਆ। ਤੇ ਪਹਿਲਾਂ ਮੰਮੀ ਨਾਲ ਤੇ ਗੱਲ ਕਰੋ, ਬਾਅਦ ਚ ਭੂਆ ਜੀ ਨੂੰ ਵੀ ਮਿਲ ਲਿਓ। ਠੀਕ ਹੈ?
ਚੱਲ ਠੀਕ ਆ, ਮੈਂ ਕਰ ਲੈਣਾ।
ਮੈਂ ਚਾਹ ਬਣਾ ਦਾਂ।
ਮੰਮੀ, ਮੈਂ ਦਿਨ ਤਿਉਹਾਰ ਤੇ ਬੜਾ ਸੋਹਣਾ ਵੇਖਿਆ ਗਿਆ।
ਹਾਂਜੀ।
ਕੱਲ ਦੀਵਾਲੀ ਤੇ ਵਾਹਵਾ ਰੌਣਕ ਮੇਲਾ ਜਿਹਾ ਸੀਗਾ। ਵੇਖ ਲਿਆ ਤੇ ਹੁਣ ਮੈਂ ਜਾਵਾਂ ਅੱਜ ਫਿਰ।
ਹਾਂ ਹਾਂ। ਜਾਣਾ ਹੁਣ?
ਹਾਂ, ਜਾਣਾ। ਵੇਖੀ ਉਹ ਵੀ ਕੀ ਬੋਲਦੀ ਆ ਸੱਸ ਵੀ ਉਧਰ ਮੇਰੇ ਜਾਂਦਿਆਂ ਨੂੰ ਕਿਹੜੇ ਪਟਾਕੇ ਪਾਉਂਦੀ ਉਹ ਵੀ।
ਆਹ ਤੇ ਤੇਰੀ ਗੱਲ ਠੀਕ ਆ, ਕੀ ਪਤਾ ਉਹਨੇ ਕਿਹੜੇ ਮੂੰਹੋਂ ਬੋਲਣਾ ਹੀ ਜਾਂਦਿਆਂ ਹਨਾ।
ਸਹੀ ਗੱਲ ਆ, ਜਾਣਾ ਤੇ ਪੈਣਾ ਹੀ ਆ।
ਤੇ ਕਰ ਲਈ ਸਾਰੀ ਤਿਆਰੀ ਫਿਰ?
ਹਾਂਜੀ, ਕਰ ਆਈ। ਤੇ ਫਿਰ ਤੁਸੀਂ ਏਦਾਂ, ਫਿਰ ਮੈਂ ਜਾਵਾਂ।
ਹੁਣ ਤੂੰ ਏਦਾਂ ਕਰ, ਮੈਂ ਨਾ ਲੱਕੀ ਨੂੰ ਆਵਾਜ਼ ਦਿੰਨੀ ਆ ਤੇ ਉਹ ਤੈਨੂੰ ਛੱਡ ਆਉਂਦਾ, ਕੱਲੀ ਥੋੜਾ ਤੂੰ ਜਾਣਾ ਵਾ।
ਉਹਨੇ ਕਿੱਥੋਂ ਜਾਣਾ ਵਾ?
ਕਿਉਂ?
ਉਹ ਤੇ ਮੈਂ ਸਟੋਰ ਚੋਂ ਨਿਕਲਦੀ ਨਿਕਲਦੀ ਉਹਨੂੰ ਧਿਆਨ ਦਿੱਤਾ ਕਮਰੇ ਵੱਲ ਨੂੰ ਤੇ ਉਹ ਦੋਵੇਂ ਜੀ ਗੱਲਾਂ ਮਾਰਨ ਦੇ ਨੇ ਕਿ ਉੱਧਰ ਚੱਲਿਆ ਵੀਰ, ਆਪਣੇ ਸਹੁਰੇ ਚੱਲਿਆ ਅੱਜ।
ਹੂੰ।
ਉਹਨੇ ਮੈਨੂੰ ਕਿੱਥੋਂ ਛੱਡਣ ਜਾਣਾ?
ਮੈਂ ਕਿਹਾ ਚੱਲ ਅੱਜ ਵਿਸ਼ਵਕਰਮਾ ਡੇ ਦੀ ਉਹਨੂੰ ਛੁੱਟੀ ਆ ਤੇ ਤੈਨੂੰ ਛੱਡ ਆਊਗਾ, ਤੇ ਉਧਰ ਕੀ ਕਰਨ ਜਾਣਾ? ਉਹਨਾਂ ਕਿਹੜਾ ਮੈਨੂੰ ਪੁੱਛਿਆ ਗਿੱਛਿਆ ਕੁਛ ਨਹੀਂ ਹੈਗਾ ਤੇ ਆਪੇ ਤਿਆਰ ਹੋ ਗਏ।
ਕੀ ਪਤਾ, ਉਹ ਸੀਮਾ ਵੀ ਡਈ ਸੀ ਆਖਣ ਮੈਂ ਜਾਣਾ ਪੇਕੇ, ਤੇ ਵੀਰ ਕਹਿੰਦਾ ਸੀ ਚੱਲ ਚੱਲ ਜਾਂਦੇ ਆ, ਤੇ ਫਿਰ ਮੈਨੂੰ ਆਪੇ ਹੀ ਜਾਣਾ ਪੈਣਾ, ਮੈਨੂੰ ਕਿਹਨੇ ਛੱਡਣ ਜਾਣਾ ਫਿਰ?
ਨਹੀਂ ਨਹੀਂ, ਇਕੱਲਿਆਂ ਨੀ ਤੂੰ ਜਾਣਾ। ਮੈਂ ਇਦਾਂ ਕਰਦੀ, ਮੈਂ ਲੱਕੀ ਨੂੰ ਆਵਾਜ਼ ਦਿੰਨੀ ਆ ਤੇ ਆਪੇ ਤੈਨੂੰ ਛੱਡ ਕੇ ਆਊਗਾ ਤੇ ਨਾਲੇ ਇਸੇ ਬਹਾਨੇ ਰਹਿ ਪੂਗੀ, ਘਰ ਜਾਊਗੀ ਨਹੀਂ।
ਅੱਗੇ ਮੈਂ ਇੰਨੀ ਬੁਰੀ ਬਣੀ ਪਈ, ਫੇਰ ਬੁਰਿਆ ਬਣਾ ਲਓ। ਉਹਨੇ ਕਹਿਣਾ ਅੱਜ ਮੈਂ ਪੇਕੇ ਜਾਣ ਦੀ ਸਲਾਹ ਕੀਤੀ ਤੇ ਦੀਦੀ ਨੇ ਵਿੱਚ ਫੇਰ ਆਹ ਕੰਮ ਪਾਤਾ ਵਾ।
ਕੋਈ ਗੱਲ ਨਹੀਂ ਆ, ਤੂੰ ਜਾਣਾ ਪੇਕੇ ਕਿਹੜਾ ਭੱਜੇ ਜਾਂਦੇ, ਫੇਰ ਚੱਲ ਜਾਣਗੇ।
ਵੇਖ ਲਓ ਫਿਰ ਕਿਵੇਂ, ਜਿਵੇਂ ਤੁਹਾਨੂੰ ਸਹੀ ਲੱਗਦਾ।
ਲੱਕੀ, ਲੱਕੀ, ਮੇਰੀ ਗੱਲ ਸੁਣ।
ਹਾਂਜੀ, ਆਇਆ ਮੰਮਾ।
ਆ ਜਲਦੀ ਆ।
ਹਾਂਜੀ ਮੰਮਾ, ਦੱਸੋ।
ਤੁਹਾਡੀ ਕਿੱਥੇ ਜਾਣ ਦੀ ਤਿਆਰੀ ਹੋਣ ਡਈ ਆ?
ਮੰਮੀ, ਮੈਂ ਕਿਹਾ ਚੱਲ ਮੈਂ ਵੀ ਸਹੁਰੇ ਹੋਵਾਂ, ਅੱਜ ਛੁੱਟੀ ਹੈਗੀ ਆ, ਉਹ ਵੀ ਖੁਸ਼ ਹੋ ਜੂਗੀ, ਉਹਨੂੰ ਵੀ ਥੋੜਾ ਘੁਮਾ ਫਿਰਾ ਲਿਆਉਂਗਾ।
ਤੇ ਗੱਲ ਸੁਣ, ਭੈਣ ਨੂੰ ਨਹੀਂ ਛੱਡਣ ਜਾਣਾ ਹੈਂ?
ਮੰਮੀ, ਭੈਣ ਅੱਗੇ ਵੀ ਤੇ ਆਪੇ ਚੱਲ ਜਾਂਦੀ ਆ, ਤੇ ਜੇ ਹੁਣ ਚੱਲ ਜੂਗੀ ਤੇ ਉੱਥੇ ਕੀ ਹੋ ਗਿਆ ਦੱਸ?
ਮੇਰੀ ਗੱਲ ਸੁਣ ਨਾ, ਉਹਦੇ ਕੋਲ ਇੰਨਾ ਸਮਾਨ ਹੈਗਾ ਵਾ ਤਾਂ ਕਿੱਦਾਂ ਜਾਊਗੀ? ਆਟੋ ਤੇ ਧੱਕੇ ਖਾਂਦੀ ਫਿਰੂਗੀ।
ਨਹੀਂ, ਉਦੋਂ ਤੇ ਮੈਂ ਆਪ ਇਸ ਕਰਕੇ ਆ ਗਈ ਕਿ ਚਲੋ ਇਹ ਦੁਕਾਨ ਤੇ ਸੀਗਾ ਤੇ ਅੱਜ ਵੇਲੋ ਘਰ ਆ ਤੇ ਅੱਜ ਇੰਨੀ ਗੱਲ ਕਹਿ ਤੀ ਕਿ ਆਟੋ ਤੇ ਚੱਲ ਜਾ, ਤੇ ਫਿਰ ਮੇਰੀ ਸੱਸ ਗੱਲਾਂ ਨਾ ਕਰੂਗੀ ਤੇ ਹੋਰ ਕੀ ਕਰੂਗੀ, ਬੰਦਾ ਪੁੱਛੇ।
ਹਾਂ। ਮੇਰੀ ਨਾਲੇ ਗੱਲ ਸੁਣ ਲੱਕੀ, ਤੂੰ ਨਾ ਆਪ ਇਹਨੂੰ ਛੱਡ ਕੇ ਆ ਜਾ ਕੇ, ਪਤਾ ਨਹੀਂ ਉਹਨੇ ਕਿਹੜੇ ਮੂੰਹੋਂ ਬੋਲਣਾ ਇਹਦੇ ਨਾਲ, ਤੇ ਕੀ ਪਤਾ ਤੇਰੀ ਸ਼ਰਮ ਖਾ ਜਾਵੇ ਤੇ ਨਾ ਹੀ ਇਹਦੇ ਨਾਲ ਕੁਝ ਬੋਲੇ, ਤੇ ਜੇ ਕੁਝ ਬੋਲੂਗੀ ਤੇ ਅੱਗੋਂ ਜਵਾਬ ਤੇ ਦੇਂਗਾ।
ਉਹ ਮੰਮੀ ਨਹੀਂ ਬੋਲਦੀ, ਵੇਖੋ ਇੰਨੇ ਚਿਰ ਬਾਅਦ ਤੇ ਮੈਂ ਚੱਲਿਆ ਵਾਂ, ਮੈਨੂੰ ਜਾਣ ਦਿਓ ਹਾਂ ਅੱਜ।
ਫੇਰ ਚਲ ਜੀ, ਫੇਰ ਚਲ ਜੀ।
ਮੈਨੂੰ ਛੱਡ ਆਓ ਤੇ ਫੇਰ ਚੱਲ ਜਿਓ, ਭਾਵੇਂ ਰਾਤ ਰਹਿਓ ਮੇਰੇ ਵੱਲੋਂ, ਮੈਨੂੰ ਛੱਡ ਆਓ ਇੱਕ ਵਾਰੀ।
ਆਹੋ, ਪਹਿਲਾਂ ਇਹਨੂੰ ਛੱਡ, ਬਾਅਦ ਚੋਂ ਵੇਖ ਲਾਂ।
ਆਹੋ, ਆਪ ਤੁਸੀਂ ਅੰਦਰ ਵੜ ਕੇ ਦੋਵਾਂ ਜੀਆਂ ਨੇ ਝੱਟ ਸਲਾਹ ਕਰ ਲਈ ਆ, ਤੇ ਮੈਂ ਕੱਲ ਦਾ ਰੌਲਾ ਪਾਇਆ ਵੀ ਮੈਂ ਸਵੇਰੇ ਚੱਲ ਜਾਣਾ, ਜੇ ਅੱਜ ਮੈਂ ਜਾਣ ਲੱਗੀ ਆ ਤੇ ਆਟੋ ਤੇ ਚੱਲ ਜਾ।
ਭੈਣ ਮੰਮੀ, ਮੇਰੀ ਗੱਲ ਸੁਣੋ, ਜੇ ਮੈਂ ਦੀਦੀ ਨੂੰ ਛੱਡਣ ਚੱਲ ਗਿਆ ਨਾ ਤੇ ਸਾਰਾ ਦਿਨ ਤੇ ਮੇਰਾ ਉੱਥੇ ਲੱਥ ਜਾਣਾ, ਤੇ ਮੈਂ ਜਾਊਂਗਾ ਕਿਹੜੇ ਵੇਲੇ?
ਉੱਥੇ ਤਾਂ ਤੁਹਾਡਾ ਲੱਥਣਾ, ਉੱਥੇ ਕਿਹੜਾ ਤੁਹਾਡਾ ਜਾਂਦਿਆਂ ਨੂੰ ਭਾਈਆ ਬੈਠਾ, ਭਾਈਆ ਤੇ ਬਾਹਰ ਆ। ਤੁਸੀਂ ਮੈਨੂੰ ਛੱਡ ਕੇ ਚਾਹ ਪਾਣੀ ਪੀਓ ਤੇ ਘਰ ਆ ਜਿਓ।
ਉਹ ਚਾਹ ਪਾਣੀ ਪੀਂਦੇ ਵੀ ਘੰਟਾ ਡੇਢ ਘੰਟਾ ਮੰਮੀ ਲੱਗ ਜਾਣਾ ਵਾ।
ਵੈਸੇ ਲੱਕੀ, ਤੂੰ ਨਾ ਹੁਣ ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਦਾ, ਬਸ ਤੂੰ ਹੁਣ ਮੈਨੂੰ ਦੱਸਦਾ ਵਾ ਵੀ ਅਸੀਂ ਇਦਾਂ ਕਰਨ ਲੱਗੇ ਆ, ਅਸੀਂ ਇੱਥੇ ਚੱਲੇ ਆ, ਤੇ ਮੈਂ ਬੇਵਕੂਫ ਆ ਘਰ ਦੇ ਵਿੱਚ ਬੈਠੀ ਵੀ ਤੂੰ ਮੈਨੂੰ ਤਾਂ ਪੁੱਛ ਲੈ ਇੱਕ ਵਾਰੀ।
ਉਹ ਮੈਂ ਤੁਹਾਨੂੰ ਪੁੱਛਣ ਆਉਣਾ ਹੀ ਸੀ, ਮੈਂ ਤੁਹਾਨੂੰ ਸਗੋਂ ਕਹਿਣ ਲੱਗੇ ਸੀ ਵੀ ਆਪਾਂ ਅੱਜ ਜਾਣਾ ਵਾ।
ਸਲਾਹ ਕਰਕੇ
ਪੁੱਛਣ ਉਦੋਂ ਆਉਣਾ, ਪੁੱਛਣ ਉਦੋਂ ਆਉਣਾ ਜਦੋਂ ਪਤਾ ਵੀ ਪਾਇਆ ਪਰਸ ਮੋਢੇ ਤੇ ਤੇ ਨਿਕਲਣ ਲੱਗੇ, ਉਦੋਂ ਪੁੱਛਣਾ ਚੱਲੇ ਅਸੀਂ।
ਚੱਲੇ ਆ ਅਸੀਂ, ਬਸ ਇਹੋ ਹੀ ਗੱਲ ਆ ਨਾ।
ਉਹ ਨਹੀਂ, ਸਗੋਂ ਮੰਮੀ ਸੀਮਾ ਤੇ ਕਹਿਣ ਦੀ ਸੀ ਵੀ ਦੀਦੀ ਨੂੰ ਜਦੋਂ ਦੀਦੀ ਚੱਲ ਜਾਣਗੇ ਆਪਾਂ ਫੇਰ ਚੱਲ ਜਾਂਗੇ, ਤੇ ਥੋੜੇ ਚਿਰ ਵੇਟ ਕਰ ਲਓ, ਤੇ ਸਗੋਂ ਮੈਂ ਕਹਿਣ ਨਹੀਂ ਮੈਂ ਕਹਿਣ ਦਿਆ ਸੀ ਵੀ ਆਪਾਂ ਟਾਈਮ ਸਿਰ ਚੱਲੀਏ।
ਨਹੀਂ, ਮੇਰੀ ਗੱਲ ਸੁਣ, ਹਲੇ ਉਸ ਦਿਨ ਤੇ ਤੂੰ ਉਹਨੂੰ ਦੀਵਾਲੀ ਦੇਣ ਗਿਆ ਵਾ, ਮਿਲ ਕੇ ਨਹੀਂ ਆਇਆ ਉਦੋਂ?
ਉਹ ਮੰਮਾ, ਦੀਵਾਲੀ ਦੇਣ ਤੇ ਮੈਂ ਹੀ ਗਿਆ ਤੇ ਉਹ ਤੇ ਗਈ ਨਹੀਂ, ਮੈਂ ਕਿਹਾ ਚੱਲ ਉਹਨੂੰ ਵੀ ਮਿਲਾ ਲਿਆਵਾਂ। ਉਹਦਾ ਵੀ ਤੇ ਉਹਦਾ ਵੀ ਤੇ ਦਿਲ ਕਰਦਾ ਹੀ ਹੋਊਗਾ।
ਉਹ ਫੇਰ ਚੱਲ ਜੂਗੀ ਹੁਣ। ਲੱਕੀ, ਦਿਲ ਤੇ ਕਰਦਾ ਵਾ, ਪਰ ਵੇਖ ਨਾ ਇੱਧਰ ਉੱਧਰ, ਭੂਆ ਵੀ ਘਰ ਆ, ਮੈਂ ਵੀ ਘਰ ਆ, ਸਾਡੀ ਰੋਟੀ ਕਿੰਨੇ ਬਣਾਉਣੀ ਆ?
ਹੁਣ ਤੇ ਭਰਾਵਾ ਮੈਂ ਵੀ ਚੱਲੀ, ਮੇਰੇ ਵੱਲ ਨਾ ਧਿਆਨ ਦੇ ਲਿਓ।
ਉਹਨੂੰ ਇੱਥੇ ਛੱਡ ਕੇ ਜਾ ਤੇ ਤੂੰ ਇਹਨੂੰ ਛੱਡਣ ਜਾ।
ਕਿ ਰਲ ਮਿਲ ਬਣਾ ਲੈਣਗੇ।
ਉਹ ਸਾਡੀ ਰੋਟੀ ਮਗਰੋਂ ਬਣਾਏਗੀ। 2 ਦਿਨ ਹੋ ਗਏ ਰੈਡੀਮੇਡ ਰੋਟੀਆਂ ਖਾਂਦੇ ਆ, ਹੁਣ ਨਹੀਂ ਮੈਂ ਖਾਣੀ, ਨਾ ਸਾਡੇ ਕੋਲ ਖਾਧੀ ਜਾਂਦੀ ਉਹ।
ਮੰਮੀ, ਜਿੱਥੇ ਦੋ ਤਿੰਨ ਦਿਨ ਖਾਧੀ, ਉੱਥੇ ਇੱਕ ਦਿਨ ਹੋਰ ਖਾ ਲਓ, ਕੀ ਹੋ ਗਿਆ ਦੱਸੋ?
ਨਹੀਂ ਖਾਧੀ ਜਾਂਦੀ, ਨਾ ਭੂਆ ਨੇ ਖਾਣੀ ਉਹ ਤੇ ਨਾ ਮੈਂ ਖਾਣੀ।
ਸੱਚ ਭੂਆ ਜੀ ਦੇ ਚੱਲ ਜਾਣਾ ਪਹਿਲਾਂ ਹੀ, ਉਹ ਤੇ ਮੈਨੂੰ ਸੀਮਾ ਨੇ ਦੱਸਿਆ ਵਾ।
ਭੂਆ ਵੀ ਨਾ ਸੀਮਾ ਨਾਲ ਹੀ ਸਲਾਏ ਪੈਂਦੀ ਆ। ਹੈਂ, ਮੈਨੂੰ ਤਾਂ ਕੋਈ ਕੁਛ ਦੱਸਦਾ ਨਹੀਂ, ਕੁਛ ਪੁੱਛਦਾ ਨਹੀਂ।
ਤੇ ਜਦੋਂ ਮੈਂ ਤੁਹਾਨੂੰ ਸੱਚੀਆਂ ਦੱਸਦੀ ਭੂਆ ਦੀ, ਉਦੋਂ ਫਿਰ ਤੁਸੀਂ ਵੀ ਮੈਨੂੰ ਗੁੱਸੇ ਹੁੰਦੇ ਜੀ। ਆਹੋ ਹੀ ਕਰਦੀ ਜੀ ਫਿਰ ਭੂਆ ਏਦਾਂ ਹੀ।
ਨਾ ਕਮ ਸੇ ਕਮ ਮੈਨੂੰ ਤੇ ਦੱਸੋ। ਨਾਲੇ ਤੈਨੂੰ ਪੱਕਾ ਪਤਾ ਵੀ ਜਾਣਾ ਵਾ?
ਹਾਂ ਮੰਮਾ, ਸੀਮਾ ਨੇ ਕਿਹਾ ਵਾ ਮੈਨੂੰ, ਉਹਨਾਂ ਨੇ ਹੁਣੇ ਅੱਧੇ ਘੰਟੇ ਤੱਕ ਚੱਲ ਜਾਣਾ ਵਾ। ਤੇ ਉਹ ਕਹਿੰਦੇ ਦੀਦੀ ਵੀ ਚੱਲੇ ਆ ਤੇ ਭੂਆ ਵੀ ਚੱਲੇ ਆ, ਤੇ ਉਹਨਾਂ ਨੂੰ ਭੇਜ ਕੇ ਤੇ ਫੇਰ ਹੀ ਆਪਾਂ ਜਾਂਦੇ ਆ, ਤੇ ਤੁਸੀਂ ਇਕੱਲੇ ਰਹਿ ਗਏ ਤੇ ਤੁਹਾਡੀ ਰੋਟੀ ਬਣਾ ਦਿੰਦੀ ਫਿਰ ਇਹੋ ਹੀ
ਤੁਹਾਨੂੰ ਟਾਈਮ ਵੀ ਪਤਾ ਹੀ।
ਚਲੋ ਅੱਧਾ ਘੰਟਾ ਕਹਿ ਤਾ ਨਾ ਵੀ ਅੱਧੇ ਘੰਟੇ ਤੱਕ ਜਾਣਾ, ਤੇ ਉਨੀ ਦੇਰ ਨੂੰ ਮੈਨੂੰ ਛੱਡ ਆਓ।
ਹੋਏਗਾ। ਭੈਣ ਵੇਖ, ਕਿਉਂ ਜਿੱਦ ਕਰਨ ਦੀ ਆ ਦੱਸ? ਅੱਗੋਂ ਪਿੱਛੋਂ ਤੂੰ ਆਪੇ ਚੱਲ ਜਾਂਦੀ ਆ, ਅੱਜ ਤੂੰ ਕਹਿੰਦੀ ਬਸ।
ਵੀਰ ਤੈਨੂੰ ਮਾਸਾ ਨਹੀਂ ਧਿਆਨ ਆਖਰ ਆਈ ਸਹੁਰੇ ਜਾਣ ਦੀ ਭਰਾਵਾ, ਚੱਲ ਜੀ, ਮਨਾ ਨਹੀਂ ਕਰਦੇ ਤੈਨੂੰ। ਵੇਖ ਉਹ ਵੀ ਤਾਂ ਵੀਰ ਹੁੰਦੇ ਆ ਜਿਹੜੇ ਭੈਣਾਂ ਨੂੰ ਲੈ ਕੇ ਵੀ ਆਉਂਦੇ ਆ ਤੇ ਛੱਡ ਕੇ ਵੀ ਆਉਂਦੇ ਆ। ਤੇ ਹੁਣ ਜੇ ਮੇਰੇ ਕੋਲ ਸਮਾਨ ਹੈ, ਛੱਡਣ ਤੇ ਤੈਨੂੰ ਹੀ ਜਾਣਾ ਪੈਣਾ। ਨਾਲੇ ਮੇਰੀ ਗੱਲ ਸੁਣ, ਜੇ ਤੇਰਾ ਭਾਈਆ ਇੱਥੇ ਹੁੰਦਾ ਨਾ ਤੇ ਮੈਨੂੰ ਤੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ, ਤੇ ਨਾ ਮੈਂ ਤੇਰੇ ਤਰਲੇ ਹੀ ਲੈਣੇ ਸੀ ਕਿ ਵੀਰ ਮੈਨੂੰ ਛੱਡ ਆ। ਫਿਰ ਉਹਨਾਂ ਨੇ ਆਪੇ ਛੱਡ ਵੀ ਜਾਣਾ ਸੀ ਤੇ ਲੈ ਵੀ ਜਾਣਾ ਸੀਗਾ।
ਮਨਮੀਤ ਉਹ ਵੀ ਕੀ ਕਰੇ, ਉਹਨੂੰ ਤੇ ਪਿੱਛੋਂ ਪੰਪ ਚੜਿਆ ਵਾ ਵੀ ਮੈਂ ਜਾਣਾ ਹੀ ਜਾਣਾ ਹੈ।
ਉਹ ਤੇਰੀ ਬੋਲੀ ਦੱਸਣ ਡਈ ਆ ਪੰਪ ਚੜਿਆ ਤੇ।
ਆਹੋ, ਵੀ ਮੈਂ ਜਾਣਾ ਹੀ ਜਾਣਾ ਵਾ ਤੇ ਤਾਂ ਹੀ ਉਹ ਏਦਾਂ ਕਰਨ ਡਿਆ ਹੈਗਾ। ਤੇ ਨਾਲੇ ਗੱਲ ਸੁਣ, ਤੈਨੂੰ ਕਿਹੜਾ ਭੂਆ ਨੇ ਕਿਹਾ ਵੀ ਮੈਂ ਜਾਣਾ? ਤੇ ਨਾਲੇ ਮੈਂ ਉਹਨੂੰ ਪੁੱਛਦੀ ਚੰਗੀ ਲੱਗਦੀ ਆ, ਹੈਂ, ਵੀ ਗੁਰਦੀਪ ਤੂੰ ਜਾਣਾ ਕਿ ਰਹਿਣਾ ਵਾ?
ਤੇ ਭੂਆ ਨੇ ਆਪਣੇ ਮੂੰਹੋਂ ਕਿਹਾ ਸੀਮਾ ਨੂੰ, ਤਾਂ ਹੀ ਸੀਮਾ ਨੇ ਦੱਸਿਆ, ਹੋਰ ਸੀਮਾ ਨੇ ਆਪਣੇ ਕੋਲੋਂ ਥੋੜਾ ਦੱਸ ਦਿੱਤਾ।
ਤੇ ਮੇਰੇ ਨਾਲ ਤੇ ਉਹਨੇ ਕੋਈ ਗੱਲ ਨਹੀਂ ਨਾ ਕੀਤੀ। ਜੇ ਮੇਰੇ ਨਾਲ ਕੋਈ ਗੱਲ ਕਰਦੀ ਤੇ ਮੈਨੂੰ ਪਤਾ ਹੁੰਦਾ। ਕੀ ਪਤਾ ਹੁਣ ਉਹਨੇ ਜਾਣਾ ਕਿ ਨਹੀਂ ਜਾਣਾ ਹੈਗਾ।
ਆਹੋ ਏਦਾਂ ਤੁਸੀਂ ਪੁੱਛ ਲਓਗੇ ਤੇ ਤੁਸੀਂ ਬੁਰੇ ਬਣ ਜਾਣਾ ਵਾ।
ਆਹ ਪੁੱਛਦੀ ਚੰਗੀ ਲੱਗਦੀ ਆ ਮੈਂ?
ਉਹਨੇ ਕਹਿਣਾ ਭਰਜਾਈ ਨੂੰ ਪਤਾ ਨਹੀਂ ਕੀ ਹੋਇਆ ਮੇਰੇ ਬਾਰੇ ਪੁੱਛਣ ਦੀ, ਵੀ ਮੈਂ ਵੀ ਭੈਣ ਜੀ ਚੱਲੇ ਜੇ ਤੁਸੀਂ ਪੁੱਛਦੇ, ਮੰਮੀ ਚੰਗੇ ਥੋੜੀ ਲੱਗਦੇ ਭੂਆ ਨੂੰ।
ਤੇ ਤੁਹਾਨੂੰ ਮੈਂ ਥੋੜਾ ਕਹਿਣ ਡਿਆ ਪੁੱਛੋ। ਅੱਛਾ ਭੈਣ, ਮੇਰੀ ਗੱਲ ਸੁਣ, ਮੈਂ ਛੱਡ ਆਉਣਾ, ਪਰ ਮੈਂ ਬਾਹਰ ਹੀ ਲਾ ਆਉਂਗਾ।
ਬੜੀ ਸੋਹਣੀ ਗੱਲ ਆ, ਬਾਹਰ ਲਾਉਂਗਾ ਜਾ ਕੇ, ਤੇ ਫਿਰ ਇਹਦੇ ਨਾਲੋਂ ਮੈਂ ਆਟੋ ਤੇ ਬਿਠਾ ਦਿੰਨੀ ਆ।
ਬਸ।
ਓਏ ਹੋਏ।
ਨਹੀਂ ਵੀ ਮੇਰੀ ਸੱਸ ਨੇ ਗੱਲਾਂ ਕਰਨੀਆਂ ਤਾਂ ਵੀ ਮੈਨੂੰ ਅੰਦਰ ਵੜਦੇ ਗੱਲਾਂ ਕਰੂਗੀ।
ਤਾਂ ਵੀ ਕਰਾਏਗਾ ਗੱਲਾਂ। Lucky ਨਹੀਂ ਤੇਰਾ ਜੀ ਕਰਦਾ ਨਾ, ਤੂੰ ਜਾ ਸੋਰੇ, ਮੈਨੂੰ ਆਟੋ ਤੇ ਬਿਠਾ ਦੇ।
ਤੁਸੀਂ ਆ ਜਾਓ ਮੰਮੀ, ਤੁਸੀਂ ਛੱਡ ਆਇਓ।
ਆਹ ਮੈਂ ਹੀ ਛੱਡ ਆਉਂਦੀ ਫਿਰ।
ਜਾਂਦਾ ਤੇ ਜਾ ਭਰਾਵਾ, ਜਾ ਜਿਹੜੀ ਤੇਰੇ ਸਹੁਰਿਆਂ ਨੇ ਆ ਸਹੁਰਿਆਂ ਨੇ ਤੇਰੇ ਪਕੌੜੇ ਬਣਾਏ ਜਿਹੜੇ ਤੇਰੇ ਵਾਸਤੇ ਠੰਡੇ ਹੁੰਦੇ, ਜਾ ਤੂੰ ਖਾ ਜਾ ਕੇ।
ਤੂੰ ਤੇ ਜਿੱਦ ਤੇ ਹੀ ਅੜ ਗਿਆ, ਜਿੱਦ ਤੇ ਹੀ ਅੜ ਗਿਆ।
ਵੇਖ ਲਓ ਮੰਮੀ ਦਾ ਕੰਮ ਹੈ, ਕੋਈ ਜਵਾਬ ਦੇ ਕੇ ਗਿਆ ਹੈਂ?
ਕਿੱਡਾ ਫੂੰ ਫੂੰ ਕਰਦਾ ਗਿਆ ਈ। ਮਨਮੀਤ, ਮੈਂ ਵੀ ਇਹਦੀ ਮਾਂ ਵਾਂ। ਵੇਖੀ ਤੂੰ, ਇਹੋ ਹੀ ਛੱਡ ਕੇ ਆਊਗਾ ਤੈਨੂੰ। ਵੇਖੀ ਕਿੱਦਾਂ ਭੇਜਦੀ ਇਹਨੂੰ ਮੈਂ।
ਆਹੋ ਕਮ ਸੇ ਕਮ ਤੂੰ ਛੱਡ ਹੀ ਆ, ਜੇ ਮੈਂ ਆਪ ਹੀ ਗਈ ਆ ਤੂੰ ਛੱਡ ਆ, ਤੈਨੂੰ ਛੱਡਣ ਲੱਗੇ ਨੂੰ ਵੀ ਭਾਰ ਲੱਗਦਾ ਬੰਦਾ ਪੁੱਛ। ਉਹਨੂੰ ਆਵਾਜ਼ ਮਾਰ ਕੇ ਪੁੱਛੋ।
ਮੈਂ ਆਵਾਜ਼ ਦੇਨੀ ਉਹਨੂੰ। ਸੀਮਾ, ਸੀਮਾ, ਮੇਰੀ ਗੱਲ ਸੁਣ, ਇੱਧਰ ਆ।
ਹਾਂਜੀ ਮੰਮਾ। ਦੀਦੀ, ਚੱਲੇ ਜੇ ਤੁਸੀਂ?
ਚੱਲੀ ਤੇ ਹੈਗੀ ਆ। ਉਹਨੂੰ ਵੀਰ ਨੂੰ ਆਖਿਆ ਕਿ ਮੈਨੂੰ ਛੱਡ ਆ, ਉਹ ਕਹਿੰਦਾ ਮੈਂ ਸਹੁਰੇ ਜਾਣਾ। ਸੀਮਾ ਤਿਆਰ ਹੋਈ ਬੈਠੀ ਏ।
ਨਹੀਂ ਸੀਮਾ, ਤੂੰ ਕਿਹਨੂੰ ਪੁੱਛਿਆ ਵਾ? ਹੈਂ? ਮੈਨੂੰ ਤੂੰ ਪੁੱਛਿਆ ਵੀ ਮੈਂ ਜਾਣਾ? ਆਪੇ ਹੀ ਤਿਆਰ ਹੋ ਜਾਂਦੀ ਹੁੰਦੀ।
ਪੁੱਛਿਆ ਤੇ ਨਹੀਂ ਮੰਮਾ ਮੈਂ ਤੁਹਾਨੂੰ, ਮੈਨੂੰ ਨਹੀਂ ਸੀ ਪਤਾ। ਇਹ ਕਹਿੰਦੇ ਸੀ ਵੀ ਅੱਜ ਛੁੱਟੀ ਹੈ ਤੇ ਚੱਲ ਚੱਲੀਏ, ਨਾਲੇ ਤੂੰ ਵੀ ਮਿਲ ਆਈਂ। ਮੈਂ ਸਗੋਂ ਕਿਹਾ, ਮੈਂ ਕਿਹਾ ਦੀਦੀ ਨੇ ਵੀ ਜਾਣਾ ਤੇ ਭੂਆ ਜੀ ਨੇ ਵੀ ਜਾਣਾ ਹੈ, ਤੇ ਫੇਰ ਕਿਸੇ ਦਿਨ ਚੱਲ ਜਾਂਗੇ। ਕਹਿੰਦੇ ਕੋਈ ਗੱਲ ਨਹੀਂ, ਚੱਲਨੇ ਆ।
ਉਹ ਤੇ ਇੰਨੀ ਗੱਲ ਕਹਿ ਕੇ ਗਏ ਆ ਵੀ ਤੁਸੀਂ ਉਹਨੂੰ ਕਿਹਾ ਵਾ ਕਿ ਭੂਆ ਨੇ ਵੀ ਹੁਣੇ ਚੱਲ ਜਾਣਾ ਤੇ ਦੀਦੀ ਨੇ ਵੀ, ਤੇ ਫਿਰ ਅੱਧੇ ਕੁ ਘੰਟੇ ਮਗਰੋਂ ਹੀ ਜਾਣੇ ਆ। ਕੋਈ ਤੁਹਾਡੀ ਆਪਸ 'ਚ ਨਹੀਂ ਇੱਕ ਦੂਜੇ ਦੀ ਰਹਿ ਰਲਦੀ ਤੇ ਫਿਰ ਤੁਸੀਂ ਕੀ ਗੱਲਾਂ ਕਰਨੀਆਂ?
ਨਹੀਂ ਸੀਮਾ, ਹੁਣ ਇਹਨੂੰ ਕਿੰਨੇ ਛੱਡਣ ਜਾਣਾ? ਜੇ ਉਹ ਤੇਰੇ ਨਾਲ ਤੁਰ ਪੈਂਦਾ ਵਾ ਤੇ ਇਹਨੂੰ ਕੌਣ ਛੱਡਣ ਜਾਊਗਾ?
ਕਹਿ ਤੇ ਗਿਆ ਆਟੋ ਤੇ ਚੱਲ ਜਾ। ਆਟੋ ਤੇ ਜਾਊਂਗੀ ਫਿਰ ਮੈਂ।
ਦੀਦੀ ਨੂੰ ਛੱਡਣ ਜਾਣਾ ਵਾ?
ਆਹੋ, ਉਹਨੂੰ ਛੱਡਣ ਜਾਣਾ ਵਾ। ਤੈਨੂੰ ਪਤਾ ਤਾਂ ਹੈਗਾ ਉਹਦੀ ਸੱਸ ਕਿੱਦਾਂ ਦੀ। ਜੇ ਇਹਨੂੰ ਕੱਲੀ ਭੇਜਿਆ ਤੇ ਅੱਗੋਂ ਉਹਨੇ ਬੋਲਣਾ ਸ਼ੁਰੂ ਕਰ ਦੇਣਾ ਵਾ।
ਤੇ ਕੋਈ ਨਹੀਂ, ਮੈਂ ਰਹਿਣ ਦਿੰਨੀ ਆ, ਤੁਹਾਨੂੰ ਇਹ ਛੱਡ।
ਮੈਂ ਰਹਿਣ ਦੀ ਨਹੀਂ ਗੱਲ ਕੀਤੀ, ਇਹ ਵੀ ਮੇਰੇ ਸਿਰ ਸਵਾਹ ਨਾ ਪਾ ਦਿਓ ਕਿ ਰਹਿਣ ਦੀ। ਮੈਂ ਇਹ ਕਿਹਾ ਵਾ ਕਿ ਮੈਨੂੰ ਛੱਡ ਆ ਭਰਾਵਾ, ਮੁੜ ਕੇ ਆ ਕੇ ਚੱਲ ਜੀਂ।
ਨਹੀਂ ਦੀਦੀ, ਫਿਰ ਤੇ ਵੈਸੇ ਸ਼ਾਮ ਹੋ ਜਾਣੀ ਆ। ਕੋਈ ਨਹੀਂ, ਤੁਹਾਨੂੰ ਛੱਡ ਆਉਂਦੇ ਆ, ਆਪਾਂ ਫੇਰ ਕਿਸੇ ਦਿਨ ਚੱਲ ਜਾਂਗੇ। ਮੈਂ ਕਹਿ
ਸ਼ਾਮ ਹੋ ਜਾਣੀ ਨੂੰ ਕਰਾ, ਤੁਸੀਂ ਪਿੰਡ 'ਚ ਬੈਠੇ ਜੇ, 12 ਵਜੇ ਤੱਕ ਤੇ ਓਦਾਂ ਦੁਨੀਆ ਤੁਰੀ ਫਿਰਦੀ ਰਹਿੰਦੀ ਆ।
ਪਰ ਦੀਦੀ, ਇਹਨਾਂ ਨੇ ਵੀ ਆ ਕੇ ਰੈਸਟ ਕਰਨੀ ਹੁੰਦੀ ਹੈ ਨਾ, ਤੇ ਤੁਹਾਨੂੰ ਪਤਾ ਜਦੋਂ ਕਿਤੇ ਜਾਂਦੇ ਆ, ਆਉਂਦੇ ਆ ਕਹਿੰਦੇ ਮੈਂ ਥੱਕ ਗਿਆ ਵਾਂ, ਮੈਂ ਨਹੀਂ ਹੁਣ ਕਿਤੇ ਜਾਣਾ। ਕੋਈ ਗੱਲ ਨਹੀਂ, ਮੈਂ ਫੇਰ ਕਿਸੇ ਦਿਨ ਚੱਲ ਜਾਂਗੀ।
ਨਹੀਂ, ਕੋਈ ਨਹੀਂ, ਤੁਸੀਂ ਜਾਓ ਮੰਮੀ, ਕੋਈ ਨਹੀਂ, ਤੁਸੀਂ ਮੈਨੂੰ ਆਟੋ ਤੇ ਬਹਾਓ।
ਨਹੀਂ ਮੰਮੀ।
ਉਹ ਵੀ ਕਿਹੜਾ ਮੈਨੂੰ ਜਵਾਬ ਦੇ ਕੇ ਗਿਆ ਵਾ ਕਿ ਮੈਂ ਕੋਈ ਨਹੀਂ ਛੱਡ ਆਉਣਾ।
ਉਹਨੇ ਉਹਦੇ ਨਾਲ ਗੱਲ ਕੀਤੀ ਆ ਤੇ ਉਹ ਨਾ ਹਾਂ ਨਾ ਨਾ, ਉਹ ਓਦਾਂ ਦੌੜ ਗਿਆ ਗੁੱਸੇ ਦਾ ਮਾਰਾ। ਹੈਂ, ਵੀ ਦੱਸ ਮੈਂ ਕੀ ਕਰਾਂ? ਭੂਆ ਨੇ ਜਾਣਾ ਅੱਜ?
ਹਾਂਜੀ, ਭੂਆ ਜੀ ਵੀ ਤਿਆਰ ਹੋਣ ਡਏ ਆ। ਉੱਪਰ ਗਏ ਸੀ ਛੱਤ ਤੇ ਕੱਪੜੇ ਲੈਣ, ਸਵੇਰੇ ਧੋਤੇ ਸੀ ਨਾ ਉਹਨਾਂ ਦੇ ਮੈਂ, ਤੇ ਕਹਿੰਦੇ ਮੈਂ ਵੀ ਅੱਜ ਚੱਲ ਜਾਣਾ, ਬੱਚਿਆਂ ਦਾ ਫੋਨ ਆਉਣ ਡਿਆ।
ਤੇ ਭੂਆ ਨੇ ਮੈਨੂੰ ਤਾਂ ਕੁਛ ਦੱਸਿਆ ਹੀ ਨਹੀਂ।
ਮੈਨੂੰ ਤਾਂ ਤਾਂ ਦੱਸਿਆ ਸੀ, ਮੈਂ ਪੇਕੇ ਜੋ ਚੱਲਣੀ ਸਾਂ ਤੇ ਆਂਦੇ ਸੀ ਵੀ ਚੱਲ ਸੀਮਾ, ਤੇਰੇ ਤੋਂ ਮਗਰੋਂ ਮੈਂ ਵੀ ਚੱਲ ਜਾਣਾ, ਇਸ ਕਰਕੇ।
ਤੇ ਨਹੀਂ ਸੀਮਾ, ਰੋਟੀ ਕਿੰਨੇ ਬਣਾਉਣੀ ਆ? ਹੁਣ ਤੂੰ ਉੱਠ ਤੇ ਰੋਟੀ ਬਣਾ, ਨਾਲੇ ਭੂਆ ਨੂੰ ਖਵਾ, ਨਾਲੇ ਮੈਨੂੰ ਖਵਾ, ਤੇ ਉਹਨੂੰ ਆਵਾਜ਼ ਦੇ, ਉਹ ਇਹਨੂੰ ਛੱਡ ਕੇ ਆਵੇ। ਜਿੱਦਾਂ ਉਹਨੂੰ ਕਿਹਾ ਸੀ ਨਾ ਵੀ ਮੈਂ ਪੇਕੇ ਜਾਣਾ ਵਾ, ਹੁਣ ਉਸੇ ਤਰ੍ਹਾਂ ਹੀ ਤੂੰ ਕਹਿ ਉਹਨੂੰ ਵੀ ਇਹਨੂੰ ਪਹਿਲਾਂ ਦੀਦੀ ਨੂੰ ਛੱਡ ਕੇ ਆ।
ਮੰਮਾ, ਤੁਸੀਂ ਮੰਨੋ, ਮੈਂ ਨਹੀਂ ਕਿਹਾ, ਐਤਕੀ ਤੇ ਇਹਨਾਂ ਨੇ ਕਿਹਾ ਵਾ ਵੀ ਚੱਲੀਏ। ਕੋਈ ਨਹੀਂ, ਛੱਡ ਆਉਂਦੇ ਦੀਦੀ ਤੁਹਾਨੂੰ।
ਜੇ ਤੇ ਇਹਨੇ ਛੱਡਣ ਜਾਣਾ ਵਾ ਤੇ ਅੰਦਰ ਬਹਿ ਕੇ ਆਵੇ ਮੇਰੀ ਸੱਸ ਕੋਲ 2 ਮਿੰਟ, ਬਾਹਰੋਂ ਬਾਰੀ ਨਾ ਮੈਨੂੰ ਛੱਡ ਕੇ ਆਵੇ।
ਬਹਿ ਕੇ ਆਊਗਾ, ਕਿਉਂ ਨਹੀਂ ਬਹਿ ਕੇ ਆਊਗਾ?
ਮਗਰੋਂ ਉਹਨੇ ਮੈਨੂੰ 50-50 ਗੱਲਾਂ ਕਰਨੀਆਂ ਮੇਰੀ ਸੱਸ ਨੇ।
ਕੋਈ ਨਹੀਂ ਦੀਦੀ, ਤੁਹਾਨੂੰ ਛੱਡ ਆਉਂਦੇ ਆ, ਆਟੋ 'ਚ ਨਹੀਂ ਜਾਣਾ ਤੁਸੀਂ।
ਉਹ ਵੀ ਇਹਦੀ ਬੋਲੀ ਬੋਲਦਾ ਵਾ, ਉੱਥੇ ਅੰਦਰ ਜਾ ਕੇ ਫੇਰ ਦੋਵਾਂ ਦੀ ਇੱਕ ਸਲਾਹ ਹੋ ਜਾਣੀ।
ਉਹ ਦੱਸ ਕੇ ਤੇ ਕੁਛ ਤੇਰੇ ਸਾਹਮਣੇ ਗਿਆ ਨਹੀਂ।
ਗਿਆ ਹੀ ਨਹੀਂ, ਫੂੰ ਫੂੰ ਕਰਦਾ ਨਿਕਲ ਗਿਆ ਭਾ।
ਹਨਾ? ਹਾਂ, ਨਹੀਂ ਕੋਈ ਨਹੀਂ, ਮੈਂ ਭੇਜਦੀ ਹਾਂ, ਆਪੇ ਛੱਡ ਕੇ ਆਊਗਾ।
ਚਲੋ ਦੀਦੀ, ਹੋ ਜਾਓ ਤਿਆਰ, ਮੈਂ ਛੱਡ ਆਉਣਾ, ਕੋਈ ਨਹੀਂ, ਅੰਦਰ ਹੀ ਚੱਲ ਜੂੰਗਾ।
ਵੇਖ ਲੈ ਵੀ, ਜੇ ਦਿਲ ਕਰਦਾ ਤੇ ਛੱਡਿਆ, ਨਹੀਂ ਤੇ ਮਰਜ਼ੀ ਵੇਖ ਲੈ ਜੇ ਵੀ।
ਉਹ ਨਹੀਂ ਨਹੀਂ, ਛੱਡ ਆਉਣਾ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ Lucky, ਛੱਡਣ ਜਾਣਾ ਨਾ ਤੇ ਸੋਹਣੀ ਤਰ੍ਹਾਂ ਜਾ ਕੇ ਅੰਦਰ ਮਿਲ ਕੇ ਇਹਦੀ ਮੰਮੀ ਨੂੰ ਤੇ ਫੇਰ ਆਈ। ਇਹ ਨਾ ਹੋਵੇ ਉਦਾਂ ਹੀ ਉੱਠ ਕੇ ਮੂੰਹ ਚੁੱਕ ਕੇ ਤੇ ਤੁਰਿਆ ਆਵੇਂ। ਤੇ ਮੇਰੀ ਸੁਣ ਗੱਲ, ਤੂੰ ਵੀ ਹੁਣ ਚੱਲੀ ਆ ਨਾ ਤੇ ਹੁਣ ਤੂੰ ਵੀ ਉੱਥੇ ਵੱਧ ਘੱਟ ਨਹੀਂ ਬੋਲਣਾ।
ਨਹੀਂ ਨਹੀਂ।
ਜਿੱਦਾਂ ਸੱਸ ਤੇਰੀ ਕਹਿੰਦੀ ਆ ਨਾ, ਉਦਾਂ ਉਹਦਾ ਆਖੇ ਮੰਨਣਾ ਵਾ। ਮੈਨੂੰ ਲਾਹਮੇ ਨਾ ਦਵਾਈ ਹੁਣ।
ਠੀਕ।
ਭੈਣੇ, ਸਮਾਨ ਕਿੱਥੇ ਕਿੱਥੇ ਪਿਆ ਦੱਸ ਦੇ, ਮੈਂ ਲੈ ਆਵਾਂ।
ਉਹ ਪਿੱਛੇ ਬੈੱਡ ਤੇ ਪਿਆ ਜੇ, ਤੇ ਉਹ ਜਿਹੜਾ ਮੰਮੀ ਨੇ ਵੀ ਗਿਫਟ ਦਿੱਤਾ ਉਹ ਵੀ ਲਾਇਓ ਤੇ ਨਾਲੇ ਭੂਆ ਜੀ ਨੂੰ ਭੇਜਿਓ ਨਾਲੇ।
ਹਾਂ, ਮੈਂ ਭੇਜ ਦਿੰਦਾ।
ਇੰਨੇ ਦਿਨ ਰਹਿ ਲਿਆ, ਪਤਾ ਹੀ ਨਹੀਂ ਲੱਗਾ, ਹੁਣ ਜਾਣਾ ਤੇ ਐ ਦਿਲ ਨੂੰ ਕੁਛ ਕੁਛ ਹੋਣ ਦਿਆ ਵਾ।
ਮਨਮੀਤ, ਹੋ ਗਈ ਤਿਆਰੀ ਜਾਣ ਦੀ?
ਮਨਮੀਤ, ਦਿਲ ਤੇ ਮੇਰਾ ਵੀ ਨਹੀਂ ਲੱਗਣਾ।
ਹਾਂਜੀ ਭੂਆ ਜੀ, ਹੋ ਗਈ।
ਚਲੋ ਤੂੰ ਚੱਲ ਤੇ ਫਿਰ ਮੈਂ ਵੀ ਨਾਲ ਹੀ ਨਿਕਲ ਜਾਣਾ ਤੇਰੇ ਮਗਰ ਮਗਰ।
ਕਿ ਤੁਸੀਂ ਤੇ ਰਵੋ।
ਹਾਂ,
ਨਹੀਂ, ਬਸ ਹੁਣ ਮੈਂ ਵੀ ਚੱਲ ਜਾਣਾ।
ਨਹੀਂ ਨਹੀਂ, ਤੂੰ ਨਹੀਂ ਜਾਣਾ। ਰੋਟੀ ਉਹਨੂੰ ਕਿਹਾ ਸੀਮਾ ਨੂੰ, ਬਣਾਉਂਦੀ ਆ ਤੇ ਖਾ ਕੇ ਜਾਈ। ਹੁਣ ਉਹ ਤੇ ਜਾ ਕੇ ਤੇ ਉਹਨੇ ਸੱਸ ਦੀ ਰੋਟੀ ਬਣਾਉਣੀ ਆ।
ਨਹੀਂ ਭਾਬੀ, ਮੈਨੂੰ ਰੋਟੀ ਦੀ ਲੋੜ ਨਹੀਂ, ਮੈਂ ਸਵੇਰੇ ਆਲੂ ਵਾਲੇ ਪਰੌਂਠੇ ਖਾਧੇ ਸੀ ਮਾਂ ਨੇ ਬਣਾਏ, ਤੇ ਹੁਣ ਤਾਂ ਮੈਨੂੰ ਭੁੱਖ ਹੀ ਨਹੀਂ ਹੈਗੀ। ਮੈਂ ਵੀ ਟਾਈਮ ਨਾਲ ਨਿਕਲਾਂਗੀ, ਫਿਰ ਮੈਂ ਸ਼ਾਮ ਤੱਕ ਮੈਂ ਵੀ ਪਹੁੰਚਾਂਗੀ।
ਤੁਸੀਂ ਕੱਲ ਨੂੰ ਚੱਲ ਜਿਓ, ਰਹਿ ਲਓ, ਅੱਜ ਬੈਚ ਚੱਲੀ ਤੇ ਅੱਜ ਤੁਸੀਂ ਵੀ ਚੱਲ ਜਾਓ।
ਚੱਲ ਕੋਈ ਨਹੀਂ, ਫਿਰ ਹੁਣ ਵੇ ਇੱਕ ਨਾ ਇੱਕ ਦਿਨ ਤੇ ਧੀਆਂ ਨੇ ਆਪਣੇ ਘਰ ਜਾਣਾ ਹੀ ਆ।
ਆਹ ਇਹ ਤੇ ਗੱਲ ਹੈਗੀ ਹੈ।
ਆਹ ਹੁਣ ਤੂੰ ਚੱਲ ਜਾਣਾ, ਫਿਰ ਮਗਰੇ ਮੈਂ ਵੀ ਨਿਕਲਣ ਦੀ ਤਿਆਰੀ ਕਰਨੀ ਆਪਣੀ।
ਵਾਹ, ਰੌਣਕ ਲੱਗੀ ਹੋਈ ਸੀ ਤੇ ਤੁਸੀਂ।
ਆਹੋ।
ਚਲੋ ਕੋਈ ਨਹੀਂ, ਫੇਰ ਰੌਣਕ ਲੱਗ ਜਾਏਗੀ, ਜਦੋਂ ਯਾਦ ਕਰੋਗੇ ਫੇਰ ਆ ਜਾਂਗੇ।
ਆਹੋ ਤੇ ਹੋਰ।
ਆਹ ਕੋਈ ਗੱਲ ਨਹੀਂ।
ਭੂਆ ਜੀ, ਘਰ ਖਾਲੀ ਹੋ ਜਾਣਾ ਵਾ। ਅੱਜ ਤੁਸੀਂ ਰਹੋ, ਦੀਦੀ ਵੀ ਚੱਲੇ ਆ ਤੇ ਤੁਸੀਂ ਵੀ ਮਗਰੇ ਤਿਆਰੀ ਕਰਨ ਦੇ ਆ। ਪਤਾ ਕੀ, ਘਰ ਖਾਲੀ ਹੋ ਜਾਣਾ ਵਾਵਾ, ਉਦਣ ਦੀ ਰੌਣਕ ਲੱਗੀ ਸੀ।
ਚੱਲ ਸੀਮਾ, ਕੋਈ ਗੱਲ ਨਹੀਂ ਪੁੱਤ, ਫੇਰ ਆ ਜਾਂਗੇ। ਹਾਂ, ਜਦੋਂ ਤੁਸੀਂ ਯਾਦ ਕਰੋਗੇ ਫੇਰ ਆ ਜਾਂਗੇ ਉਸੇ ਵੇਲੇ। ਹੁਣ ਚੱਲੀਏ ਆਪੋ ਆਪਣੇ ਘਰਾਂ ਨੂੰ, ਘਰਾਂ ਦਾ ਵੇਖੀਏ ਜਾ ਕੇ ਕੀ ਹਿਸਾਬ ਕਿਤਾਬ।
ਚੱਲੀਏ ਫਿਰ ਵੀਰ?
ਹਾਂ, ਚਲੋ।
ਚਲੋ ਚੰਗਾ ਫਿਰ ਮੰਮੀ।
ਚੰਗਾ ਪੁੱਤ।
ਹਾਂ ਚਲੋ ਠੀਕ ਆ।
ਚੰਗਾ ਠੀਕ।
ਹੁਣ ਆਇਓ ਤੁਸੀਂ ਵੀ ਮੇਰੇ ਕੋਲ, ਠੀਕ ਆ?
ਜ਼ਰੂਰ ਬੇਟੇ।
ਚੰਗਾ ਭੂਆ ਜੀ।
ਚੰਗਾ ਮਨਮੀਤ।
ਚੰਗਾ।
ਦੀਦੀ, ਬਹਿ ਗਏ ਨਾ ਸਹੀ?
ਹਾਂਜੀ, ਬਹਿ ਗਈ, ਬਾਏ।
ਵੇਖ ਲੈ ਗੁਰਦੀਪ, ਤੋਰ ਆਏ ਧੀ ਰਾਣੀ ਨੂੰ ਵੀ। ਇਹ ਮੇਰੀ ਗੱਲ ਸੁਣ, ਧੀਆਂ ਦੇ ਨਾਲ ਕਿੰਨੀਆਂ ਰੌਣਕਾਂ ਘਰ ਦੇ ਵਿੱਚ ਹੁੰਦੀਆਂ ਹਨਾ। ਇਹ ਉਹ ਗਈ ਹੈ ਤੇ ਐ ਘਰ ਹੀ ਖਾਲੀ ਹੋ ਗਿਆ। ਤੇ ਹੁਣ ਤੂੰ ਚੱਲ ਜਾਣਾ ਵਾ ਤੇ ਫੇਰ ਉਹੀ ਘਰ ਫੇਰ ਹੋਰ ਖਾਲੀ ਹੋ ਜਾਣਾ ਵਾ, ਬੇਰੌਣਕੀ ਹੋ ਜਾਣੀ ਹੈ।
ਉਹ ਉਹ ਤੇ ਹੈ ਭਾਬੀ, ਪਰ ਚਲੋ ਧੀਆਂ ਨੇ ਤੇ ਆਪਣੇ ਘਰ ਜਾਣਾ ਹੀ ਜਾਣਾ।
ਉਹ ਤੇ ਹੈ ਵਾ। ਤੇ ਨਾਲੇ ਗੁਰਦੀਪ, ਮੇਰੀ ਗੱਲ ਸੁਣ, ਵੀ ਕੋਈ ਗੱਲ ਜਿਹੜੀ ਨਾ ਦਿਲ ਤੇ ਨਾ ਲਾਈ। ਮਨਮੀਤ ਨੇ ਜੋ ਵੀ ਤੈਨੂੰ ਕੋਈ ਗੱਲ ਕਹੀ, ਵੇਖ ਨਿਆਣੀ ਸਿਆਣੀ ਆ, ਤੇ ਉਹਨੂੰ ਨਾ ਆਪਣੀ ਧੀ ਸਮਝ ਕੇ ਮਾਫ ਕਰਦੀ ਉਹਨੂੰ।
ਭਾਬੀ, ਉਹ ਤੇ ਜਿਹੜੀਆਂ ਗੱਲਾਂ ਉਦਣ ਹੋਈਆਂ, ਮੈਂ ਤੇ ਉਹ ਉਸੇ ਦਿਨ ਹੀ ਖਤਮ ਕਰ ਦਿੱਤੀਆਂ। ਜਿਹੋ ਜਿਹੀ ਮੇਰੀ ਸੀਮਾ ਧੀ, ਉਹੋ ਜਿਹੀ ਮਨਮੀਤ। ਫਿਰ ਕੀ ਹੋਇਆ, ਚਲੋ ਮਾਫ ਵੀ ਵਾਲੀ ਇਹਦੇ 'ਚ ਕਿਹੜੀ ਗੱਲ ਆ? ਧੀਆਂ ਨੂੰ ਮਾਫੀ ਦੇਈਦੀ ਆ, ਕੋਈ ਗੱਲ ਨਹੀਂ, ਜੋ ਵੀ ਹੈਗਾ ਸਭ ਠੀਕ ਠੀਕ ਆ।
ਬਾਕੀ ਉੱਥੇ ਜਾ ਕੇ ਨਾ ਹੁਣ ਕੋਈ ਵੀ ਗੱਲ ਕਰੀ, ਕਿਉਂਕਿ ਘਰਾਂ ਦੇ ਤੈਨੂੰ ਪਤਾ ਸੌ ਪਰਦੇ ਹੁੰਦੇ ਆ ਪੇਕੇ ਘਰਾਂ ਦੇ, ਤੇ ਉੱਥੇ ਆਪਣੇ ਘਰ ਜਾ ਕੇ ਕੋਈ ਗੱਲ ਨਾ ਕਰੀ ਇਸ ਘਰ ਬਾਰੇ।
ਭਾਬੀ, ਮੇਰੀ ਗੱਲ ਸੁਣੋ, ਬੱਚਿਆਂ ਕੋਲ ਹੀ ਨਹੀਂ ਗਲਤੀਆਂ ਹੁੰਦੀਆਂ, ਸਿਆਣਿਆਂ ਕੋਲੋਂ ਵੀ ਹੋ ਜਾਂਦੀਆਂ। ਇਨਸਾਨ ਜਿਹੜਾ ਨਾ ਉਹ ਗਲਤੀਆਂ ਦਾ ਪੁਤਲਾ। ਤੇ ਫਿਰ ਕੀ ਹੋਇਆ, ਮੈਂ ਤੇ ਉਸੇ ਦਿਨ ਹੀ ਗੱਲ ਖਤਮ ਕਰਤੀ ਸੀ ਜਿਹੜੀ ਹੋਈ। ਫਿਰ ਕੀ ਹੋਇਆ, ਆਪਣੇ ਬੱਚੇ ਨਹੀਂ ਗਲਤੀਆਂ ਕਰਦੇ ਤੇ ਉਹ ਨਹੀਂ ਮੇਰੀ ਧੀ? ਤੇ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਸੀਮਾ ਤੇ ਉਹ ਇੱਕੋ ਜਿਹੀਆਂ ਹੈਗੀਆਂ ਵਾ, ਮੈਨੂੰ ਦੋਨਾਂ ਵਿੱਚ ਕੋਈ ਫਰਕ ਨਹੀਂ ਹੈਗਾ। ਬਾਕੀ ਮਨਮੀਤ ਗਈ, ਚਲੋ ਮਨਮੀਤ ਦੀ ਸੱਸ ਬਹੁਤ ਚੰਗੀ ਹੈਗੀ ਆ, ਮੈਂ ਤੁਹਾਨੂੰ ਦੱਸਾਂ, ਬੜਾ ਮਨਮੀਤ ਨਾਲ ਕਰਦੀ ਆ। ਇਹੋ ਜਿਹੀਆਂ ਸੱਸਾਂ ਤੇ ਵਾਹਿਗੁਰੂ ਸਭ ਨੂੰ ਦਵੇ, ਜਿੰਨੀ ਚੰਗੀ ਉਹਦੀ ਸੱਸ ਹੈਗੀ।
ਹਾਂ ਗੁਰਦੀਪ, ਇਹ ਤੇ ਤੂੰ ਸਹੀ ਕਹਿੰਦੀ ਹੈ, ਮੇਰੀ ਧੀ ਨੇ ਤੇ ਮੋਤੀ ਦਾਨ ਕੀਤੇ ਆ, ਜਿਹੜੀ ਉਹਨੂੰ ਇਹੋ ਜਿਹੀ ਚੰਗੀ ਸੱਸ ਮਿਲੀ ਆ।
ਉਹ ਇਹ ਕਰਮਾਂ ਭਾਗਾਂ ਵਾਲੀਆਂ ਧੀਆਂ ਹੁੰਦੀਆਂ ਤੇ ਕਰਮਾਂ ਭਾਗਾਂ ਵਾਲੀਆਂ ਧੀਆਂ ਨੂੰ ਇਹੋ ਜਿਹੀਆਂ ਸੱਸਾਂ ਮਿਲਦੀਆਂ।
ਹਾਂ ਹਾਂ, ਬਿਲਕੁਲ।
ਤੇ ਜੇ ਕਿਤੇ ਮਨਮੀਤ ਵਾਕਈ ਆਪਣੇ ਘਰ ਹੁੰਦੀ ਨਾ, ਤੇ ਮੈਂ ਵੀ ਜਾ ਕੇ ਉਹਦੀ ਸੱਸ ਨੂੰ ਮਿਲ ਕੇ ਆਂਦੀ।
ਨਹੀਂ ਗੁਰਦੀਪ, ਇਹ ਤਾਂ ਤੂੰ ਬਿਲਕੁਲ ਠੀਕ ਕਹਿੰਦੀ ਹੈ, ਮੇਰੀ ਧੀ ਨੇ ਤਾਂ ਵਾਕਈ ਮੋਤੀ ਦਾਨ ਕੀਤੇ, ਜਿਹੜੀ ਉਹਨੂੰ ਇਹੋ ਜਿਹੀ ਚੰਗੀ ਸੱਸ ਮਿਲੀ ਹੈ।
ਆਹੋ, ਮੈਂ ਤੁਹਾਨੂੰ ਕਿਹਾ ਨਾ, ਇਹ ਕਰਮਾਂ ਭਾਗਾਂ ਵਾਲੀਆਂ ਧੀਆਂ ਹੁੰਦੀਆਂ ਜਿਨ੍ਹਾਂ ਨੂੰ ਇਹੋ ਜਿਹੀਆਂ ਸੱਸਾਂ ਮਿਲਦੀਆਂ ਵਾ।
ਹਾਂ, ਸੱਸਾਂ।
ਜੇ ਕਿਤੇ ਮਨਮੀਤ ਆਪਣੇ ਸਹੁਰੇ ਘਰ ਹੁੰਦੀ ਨਾ, ਤੇ ਮੈਂ ਵੀ ਜਾਂਦੀ ਉਹਨੂੰ ਮਿਲਣ ਵਾਸਤੇ, ਉਹਦੀ ਸੱਸ ਨੂੰ, ਬਹਿ ਕੇ ਕਿਤੇ ਗੱਲਾਂ ਬਾਤਾਂ ਕਰਦੀਆਂ, ਮੈਨੂੰ ਵੀ ਪਤਾ ਲੱਗਦਾ ਦੋਵੇਂ ਜਣੀਆਂ।
ਹਾਂ। ਚੱਲ ਗੁਰਦੀਪ, ਇਹ ਤੂੰ ਕਿਹੜੀ ਗੱਲ ਕੀਤੀ ਆ, ਹੁਣ ਜਦੋਂ ਤੂੰ ਵੀ ਆਏਂਗੀ ਨਾ ਤੇ ਮੈਂ ਤੈਨੂੰ ਲੈ ਕੇ ਜ਼ਰੂਰ ਜਾਵਾਂਗੀ, ਉਹਦੀ ਸੱਸ ਨੂੰ ਮਿਲਾ ਕੇ ਲਿਆਵਾਂਗੀ।
ਹਾਂ, ਮੈਨੂੰ ਲੈ ਕੇ ਜਾਇਓ। ਹੁਣ ਤੇ ਮੈਂ ਕਿੰਨੇ ਦਿਨ ਹੋ ਗਏ ਸਗੋਂ ਇੱਥੇ ਆਈ ਨੂੰ, ਤੇ ਚਲੋ ਹੁਣ ਕੁੜੀ ਵੀ ਇੱਥੇ ਸੀਗੀ, ਨਹੀਂ ਤਾਂ ਮੈਂ ਜਾਣਾ ਸੀ ਮਿਲਣ ਵਾਸਤੇ।
ਹਾਂ, ਜ਼ਰੂਰ। ਹਾਂ ਹਾਂ, ਕੋਈ ਗੱਲ ਨਹੀਂ, ਆਪਾਂ ਜ਼ਰੂਰ ਚੱਲਾਂਗੇ ਦੁਬਾਰਾ, ਜਦੋਂ ਆਏਂਗੀ ਨਾ ਫਿਰ ਆਪਾਂ ਹੋ ਕੇ ਆਵਾਂਗੇ।
ਚਲੋ ਭਾਬੀ, ਫਿਰ ਮੈਂ ਵੀ ਲੇਟ ਹੋਣ ਡਈ, ਹੁਣ ਮੈਂ ਵੀ ਜਾਵਾਂ, ਫਿਰ ਮੈਨੂੰ ਵੀ ਬੱਸ ਮਿਲ ਜਾਣੀ ਤਾਂ ਮੈਂ ਲੇਟ ਹੋ ਜਾਣਾ ਜੇ।
ਨਹੀਂ ਗੁਰਦੀਪ, ਇੱਦਾਂ ਕਰ, ਰੋਟੀ ਪਾਣੀ ਖਾ ਕੇ ਜਾਈਂ, ਇਸ ਤਰ੍ਹਾਂ ਨਹੀਂ ਮੈਂ ਜਾਣ ਦੇਣਾ ਤੈਨੂੰ।
ਨਹੀਂ ਭਾਬੀ, ਮੈਂ ਸਵੇਰੇ ਆਲੂ ਵਾਲੇ ਪਰੌਂਠੇ ਖਾਧੇ ਹੋਏ, ਹੁਣ ਮੈਨੂੰ ਭੁੱਖ ਨਹੀਂ ਹੈਗੀ ਬਿਲਕੁਲ।
ਚੱਲ ਇੱਕ ਅੱਧਾ ਹੀ ਖਾ ਲਈ।
ਨਹੀਂ, ਲੋੜ ਹੀ ਨਹੀਂ ਹੈਗੀ, ਲੋੜ ਹੁੰਦੀ ਤਾਂ ਮੈਂ ਆਪ ਹੀ ਕਹਿ ਦੇਣਾ ਸੀ ਸੀਮਾ ਨੂੰ ਵੀ ਬਣਾ ਦੇ ਰੋਟੀ, ਮੈਨੂੰ ਲੋੜ ਹੀ ਨਹੀਂ ਹੈਗੀ। ਹਾਂ।
ਚੱਲ ਠੀਕ ਆ ਫਿਰ।
ਚਲੋ ਠੀਕ ਆ ਫਿਰ, ਠੀਕ।
ਠੀਕ।
ਬੈਗ ਫੜ ਲਓ।
ਸਤਿ ਸ਼੍ਰੀ ਅਕਾਲ ਮੰਮੀ।
ਨੂੰਹ ਰਾਣੀ ਆ ਗਈ ਹੈ? ਲੈ ਮੈਨੂੰ ਤੇਲ ਚੋ ਲੈਣ ਦਿਓ।
ਮੰਮੀ, ਵੀਰ ਆਇਆ ਨਾਲ।
ਲੈ, ਲੱਕੀ ਪੁੱਤ ਆਇਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਆ ਪੁੱਤ, ਆ ਨੂੰਹ ਰਾਣੀ, ਆ ਜਾ। ਆਜੋ ਆਜੋ।
ਕੋਈ ਹਾਲ ਨਹੀਂ ਹੈ, ਸਾਡੇ ਸਾਹਮਣੇ ਏਦਾਂ ਨਹੀਂ ਕਰਨਾ।